ਉਹਨਾਂ ਨੇ 57 ਸਾਲ, ਇਹ ਮੈਂ, ਮੇਰੇ ਤੋਂ ਛੋਟੇ ਪੰਜ ਭੈਣ ਭਰਾ ਸੀ, ਛੇ ਭੈਣ ਭਰਾ, ਸਾਨੂੰ ਸਾਰਿਆਂ ਨੂੰ ਪਾਲਿਆ। ਉਹਨਾਂ ਨੇ ਆਪਦੀ ਜ਼ਿੰਦਗੀ 'ਚ ਸਾਨੂੰ ਦਿੱਤਾ ਹੀ ਦਿੱਤਾ, ਸਾਤੋਂ ਲਿਆ ਕਦੇ ਨਹੀਂ ਹੈਗਾ। ਬੰਦਾ ਜਿਹੜਾ ਫੱਕਰ ਫਕੀਰ ਸੀ, ਉੱਚਾ ਸੁੱਚਾ ਸੀ, ਬਹੁਤ ਹੀ ਵੱਡਾ ਸੀ, ਸਬਰ ਸੰਤੋਖ ਸੀ। ਕਦੇ ਕਿਸੇ ਨੇ ਉਹਦੇ ਕਦੇ ਵੀ ਉਂਗਲੀ ਰੱਖੇ ਨਹੀਂ, ਕੋਈ ਰੱਖੇ ਨਹੀਂ ਸੀ ਸਕਦਾ ਹੈਗਾ। ਉਹਨਾਂ ਦਾ ਪਰਿਵਾਰ ਲੱਖਾਂ ਮਿਲ ਜਾਂਦੇ ਜਿੰਨਾ ਉਹ ਵੱਡੇ ਸੀ, ਪਰ ਸਾਨੂੰ ਸੀਤਾ ਰਾਮ ਵੀਰ ਨਹੀਂ ਸੀ ਮਿਲਣਾ। ਤੇ ਜਿਹੜੇ ਉਹਦੇ ਰਿਸ਼ਤੇ ਨੇ ਉਹ ਐਡੇ ਵੱਡੇ ਨੇ, ਇਹਨਾਂ ਤੋਂ ਤਾਂ ਇੰਨੀ ਸੇਧ ਮਿਲਦੀ ਹੈ ਕਿ ਅਸੀਂ ਬੇਲੋੜਾ ਸਮਾਨ ਇਕੱਠਾ ਕਰੀ ਜਾਂਦੇ ਹਾਂ ਤੇ ਬਹੁਤ ਘੱਟ ਲੋੜ ਹੁੰਦੀ ਹੈ, ਅਸੀਂ ਲੋਕਾਂ ਦਾ ਖਾਈ ਜਾਂਦੇ ਹਾਂ, ਲੋਕਾਂ ਦਾ ਦੱਬੀ ਜਾਂਦੇ ਹਾਂ। ਸਾਨੂੰ ਅਮਰਬੇਲ ਦਾ ਰੂਪ ਕਦੇ ਵੀ ਧਾਰਨ ਨਹੀਂ ਕਰਨਾ ਚਾਹੀਦਾ। ਮੈਂ ਨਹੀਂ ਵੀਰ ਇੰਨਾ ਕਹ, ਜਿੱਥੇ ਤੁਹਾਡਾ ਮਨ ਖੁਸ਼ ਹੁੰਦਾ ਉਹ ਕਰੋ, ਕੰਮ ਨਾ ਕਰੋ ਕੋਈ। ਉਹ ਕਹਿੰਦੇ ਅੱਜ ਕਹਿੰਦਾ ਮੈਨੂੰ ਮੁੜ ਕੇ ਨਾ ਕਰੀ, ਮੈਂ ਜਿਸ ਦਿਨ ਮਰੂੰਗਾ ਉਦਣ ਵੀ ਮੈਂ ਕੰਮ ਕਰਦਾ ਮਰੂੰਗਾ। ਉਹਦਾ ਕਰਜ਼ਾ ਸਾਡੇ ਜਿੰਮੇ ਇੰਨਾ ਕਿ ਅਸੀਂ ਸਾਰੇ ਭੈਣ ਭਾਈ ਸਾਡੇ ਬੱਚੇ ਲਾਹੁਣ ਤੇ ਲੱਗੇ ਰਹੀਏ, ਅਸੀਂ ਉਹਦਾ ਕਰਜ਼ਾ ਨਹੀਂ ਉਤਾਰ ਸਕਾਂਗੇ। ਇੱਕ ਉਸ ਮੌਕੇ ਜ਼ਰੂਰ ਸੀ ਵੀ ਜਾਂ ਮੇਰੀ ਬਾਂਹ ਕੱਟੀ ਗਈ ਹੈ, ਜਾਂ ਤਾਂ ਮੈਂ ਠੂਠਾ ਫੜ ਲਾਂ ਆਪਦੇ ਟੱਬਰ ਤੇ ਜਾਂ ਰਿਸ਼ਤੇਦਾਰਾਂ ਤੇ ਜਾਂ ਭੈਣ ਭਾਈਆਂ ਤੇ ਡਿਪੈਂਡੈਂਟ ਹੋ ਜਾ। ਦੂਜਾ ਸੀ ਕਿ ਮੈਂ ਚੈਲੰਜ ਐਕਸੈਪਟ ਕਰਾਂ, ਮੈਂ ਚੈਲੰਜ ਐਕਸੈਪਟ ਕੀਤਾ।
ਇਹ ਕਹਾਣੀ ਰਿਸ਼ਤਿਆਂ ਦੀ ਅਹਿਮੀਅਤ ਨੂੰ ਬਾਖੂਬੀ ਬਿਆਨ ਕਰਦੀ ਹੈ, ਜਿੱਥੇ ਅੱਜ ਦੇ ਸਮੇਂ 'ਚ ਲੋਕ ਇੱਕ ਦੂਜੇ ਤੋਂ ਲੱਖਾਂ ਉਮੀਦਾਂ ਲਾ ਲੈਂਦੇ ਨੇ ਤੇ ਰਿਸ਼ਤੇ ਨਿਭਾਉਣ ਵੇਲੇ ਇਹ ਡਿਮਾਂਡ ਰੱਖਦੇ ਨੇ ਕਿ ਜੇ ਅਸੀਂ ਕਿਸੇ ਲਈ ਕੁਝ ਕਰ ਰਹੇ ਹਾਂ ਤਾਂ ਅਗਲਾ ਇਨਸਾਨ ਵੀ ਸਾਡੇ ਲਈ ਓਨਾ ਹੀ ਕਰੂਗਾ। ਪਰ ਅਜਿਹੇ ਦੌਰ 'ਚ ਸੀਤਾ ਰਾਮ ਦੀ ਕਹਾਣੀ ਬਿਨਾਂ ਕਿਸੇ ਮਤਲਬ ਤੋਂ ਨਿਭਾਏ ਰਿਸ਼ਤੇ ਤੇ ਪਾਕ ਮੁਹੱਬਤੀ ਸਾਂਝ ਦੀ ਉਦਾਹਰਣ ਪੇਸ਼ ਕਰਦੀ ਹੈ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ 57 ਸਾਲ ਪ੍ਰੋਫੈਸਰ ਗਿਆਨ ਸਿੰਘ ਦੇ ਪਰਿਵਾਰ ਨੂੰ ਦੇ ਦਿੱਤੇ। ਪ੍ਰੋਫੈਸਰ ਗਿਆਨ ਸਿੰਘ ਜੋ ਕਿ ਇੱਕ ਉੱਘੇ ਅਰਥਸ਼ਾਸਤਰੀ ਹਨ, ਪੰਜਾਬੀ ਯੂਨੀਵਰਸਿਟੀ 'ਚ ਪੜ੍ਹਾਉਂਦੇ ਰਹੇ ਨੇ। ਜਦੋਂ ਪੰਜਾਬ ਸਰਕਾਰ ਆਪਣਾ ਬਜਟ ਤਿਆਰ ਕਰਦੀ ਸੀ ਜਾਂ ਫਿਰ ਜਦੋਂ IPS, IAS ਦੇ ਪੇਪਰ ਤਿਆਰ ਹੁੰਦੇ ਸਨ ਤਾਂ ਉਦੋਂ ਵੀ ਇਹਨਾਂ ਦੀ ਸਲਾਹ ਲਈ ਜਾਂਦੀ ਸੀ। ਪ੍ਰੋਫੈਸਰ ਗਿਆਨ ਸਿੰਘ 6 ਭੈਣ ਭਰਾ ਹਨ। 1963 'ਚ ਉਹਨਾਂ ਨਾਲ ਇੱਕ ਹਾਦਸਾ ਵਾਪਰਦਾ ਹੈ ਜਦੋਂ ਉਹਨਾਂ ਦੀ ਬਾਂਹ ਟੋਕੇ 'ਚ ਆਉਣ ਕਰਕੇ ਕੱਟੀ ਗਈ। ਉਸੇ ਸਮੇਂ ਦੌਰਾਨ ਉਹਨਾਂ ਦੀ ਮੁਲਾਕਾਤ ਸੀਤਾ ਰਾਮ ਨਾਲ ਹੁੰਦੀ ਹੈ ਤੇ ਪ੍ਰੋਫੈਸਰ ਗਿਆਨ ਸਿੰਘ ਕਹਿੰਦੇ ਨੇ ਕਿ ਉਦੋਂ ਹੀ ਉਹਨਾਂ 6 ਭੈਣ ਭਰਾਵਾਂ ਨੂੰ ਵੱਡਾ ਭਰਾ ਮਿਲ ਗਿਆ।
ਵੀਰ ਸੀਤਾ ਰਾਮ ਸਾਡੇ ਨਾਲ ਨਹੀਂ ਰਿਹਾ, ਅਸੀਂ ਵੀਰ ਸੀਤਾ ਰਾਮ ਨਾਲ ਰਹੇ ਹਾਂ, ਹੈ ਨਾ। ਇਹ ਅੱਜ ਤੋਂ 60 ਸਾਲ ਪਹਿਲਾਂ 2 ਜੁਲਾਈ 1963 ਨੂੰ ਮੈਂ ਟੋਕਾ ਕਰਵਾ ਰਿਹਾ ਸੀ ਮਸ਼ੀਨ ਤੇ ਪਸ਼ੂਆਂ ਲਈ, ਮੇਰੀ ਬਾਂਹ ਕੱਟੀ ਗਈ। ਅਸੀਂ ਲੁਧਿਆਣੇ CMC ਤੇ ਬਰਾਊਨ ਮੈਮੋਰੀਅਲ ਹਸਪੀਟਲ ਚਲੇ ਗਏ। ਉੱਥੇ ਘਰੋਂ ਰੋਟੀ ਜ਼ਿਆਦਾ ਜਾਂਦੀ ਹੁੰਦੀ ਸੀ। ਮੇਰੇ ਬੇਬੇ ਜੀ ਜਿਹੜੀ ਰੋਟੀ ਬਚਦੀ ਸੀ, ਉਹ ਜਿਹੜੇ ਲੋਕ ਖਾਣ ਵਾਲੇ ਬੈਠੇ ਉਹਨਾਂ 'ਚ ਵੰਡ ਦਿੰਦੇ ਸੀ। ਜਦੋਂ ਸੀਤਾਰਾਮ ਵੀਰ ਨੂੰ ਤੀਜੀ ਵਾਰੀ ਰੋਟੀ ਦੇਣ ਲੱਗੇ, ਉਹ ਕਹਿੰਦਾ ਮੈਂ ਖਾਣੀ ਨਹੀਂ। ਬੇਬੇ ਜੀ ਨੇ ਪੁੱਛਿਆ, ਭਾਈ ਖਾਣੀ ਨਹੀਂ ਕਿ ਤੈਨੂੰ ਭੁੱਖ ਨਹੀਂ ਹੈਗੀ? ਉਹ ਕਹਿੰਦਾ ਭੁੱਖ ਹੈਗੀ, ਪਰ ਬਿਨਾਂ ਕੀਤੇ ਮੈਂ ਦੋ ਵਾਰੀ ਤੁਹਾਡੇ ਤੋਂ ਪਹਿਲਾਂ ਰੋਟੀ ਲੈ ਲਈ ਹੈ, ਮੈਂ ਤਾਂ ਕੋਈ ਦਿਹਾੜੀ ਮੈਨੂੰ ਲੈ ਕੇ ਜਾਊਗਾ ਕੰਮ ਕਰਨ ਲਈ, ਫਿਰ ਮੈਂ ਰੋਟੀ ਖਾਊਂਗਾ। ਬੇਬੇ ਜੀ ਕਹਿੰਦੇ ਮੇਰੇ ਬੇਟੇ ਦੀ ਬਾਂਹ ਕੱਟੀ ਗਈ ਹੈ, ਵੀ ਤੁਸੀਂ ਉਹਨਾਂ ਕੋਲ ਬਹਿ ਜਾਓ, ਫਿਰ ਤਾਂ ਖਾ ਲੂੰਗਾ ਨਾ, ਫਿਰ ਖਾ ਲੂੰਗਾ। ਅਸੀਂ 2 ਜੁਲਾਈ ਨੂੰ ਮੈਂ ਐਡਮਿਟ ਹੋਇਆ ਸੀ ਤੇ 23 ਜੁਲਾਈ ਨੂੰ ਮੇਰੀ ਉੱਥੋਂ ਛੁੱਟੀ ਹੁੰਦੀ ਹੈ 1963 ਚ। ਜਿੱਦਣ ਛੁੱਟੀ ਹੋ ਗਈ ਤੇ ਜਦ ਪਿੰਡ ਆਉਣਾ ਸੀ ਤਾਂ ਬੇਬੇ ਜੀ ਨੇ ਪੁੱਛਿਆ ਵੀ ਸੀਤਾਰਾਮ ਤੂੰ ਸਾਡੇ ਨਾਲ ਜਾਣਾ? ਕਹਿੰਦਾ ਵੀ ਹਾਂ, ਮੈਂ ਤੁਹਾਡੇ ਨਾਲ ਚੱਲੂੰਗਾ। ਤੇ ਕਿਹਾ ਵੀ ਆਪਦੇ ਘਰੇ ਪੁੱਛਿਆ, ਕਹਿੰਦਾ ਮੇਰਾ ਤਾਂ ਕੋਈ ਹੈ ਨਹੀਂ, ਹੈਨਾ। ਇੱਥੇ ਆ ਗਏ। ਇੱਥੇ ਆ ਕੇ ਬੇਟਾ ਉਹਨਾਂ ਨੇ 57 ਸਾਲ, ਇਹ ਮੈਂ ਮੇਰੇ ਤੋਂ ਛੋਟੇ ਪੰਜ ਭੈਣ ਭਰਾ ਸੀ, ਛੇ ਭੈਣ ਭਰਾ, ਸਾਨੂੰ ਸਾਰਿਆਂ ਨੂੰ ਪਾਲਿਆ। ਇੱਕ ਭਰਾ ਦੀ ਤਾਂ ਬਰਥ ਵੀ ਉਹਦੇ ਆਉਣ ਤੋਂ ਬਾਅਦ ਦੀ ਹੈਗੀ। ਸਾਨੂੰ ਪਾਲਿਆ, ਫਿਰ ਘਰ ਨੂੰ ਸਾਰਾ ਉਹਨਾਂ ਨੇ ਸਾਂਭਿਆ। ਉਸ ਤੋਂ ਬਾਅਦ ਸਾਡੇ ਛੇ ਭੈਣ ਭਾਈਆਂ ਦੇ ਬੱਚੇ ਨੇ, ਉਹ ਵੀ ਉਹਨਾਂ ਨੇ ਪੜ੍ਹਾਏ, ਹੈਨਾ। ਜਾਣੀ ਬਹੁਤ ਵੱਡਾ ਕੰਮ ਕੀਤਾ। ਉਹ ਬੰਦਾ ਜਿਹੜਾ ਫੱਕਰ ਫਕੀਰ ਸੀ, ਉੱਚਾ ਸੁੱਚਾ ਸੀ, ਬਹੁਤ ਹੀ ਵੱਡਾ ਸੀ, ਸਬਰ ਸੰਤੋਖ ਸੀ। ਕਦੇ ਕਿਸੇ ਨੇ ਉਹ ਤੇ ਕਦੇ ਵੀ ਉਂਗਲੀ ਰੱਖੇ ਨਹੀਂ, ਕੋਈ ਰੱਖੇ ਨਹੀਂ ਸੀ ਸਕਦਾ ਹੈਗਾ। 1997 ਚ ਅਸੀਂ ਪਟਿਆਲੇ ਗਏ। ਜਦੋਂ ਅਸੀਂ ਪਟਿਆਲੇ ਗਏ ਤਾਂ ਫਿਰ ਇਹ ਉੱਥੇ ਮੈਂ ਕਿਹਾ ਵੀ ਵੀਰ ਬਈ ਤੁਸੀਂ ਬਹੁਤ ਕੰਮ ਕੀਤਾ ਇਸ ਘਰ ਲਈ, ਹੁਣ ਤੁਸੀਂ ਰਿਟਾਇਰ ਹੋ ਜਾਓ। ਮੈਨੂੰ ਕਹਿੰਦੇ ਰਿਟਾਇਰਮੈਂਟ ਹੁੰਦੀ ਕੀ ਹੈ, ਮੈਨੂੰ ਸਮਝਾ। ਉਹਨਾਂ ਨੂੰ ਪੰਜਾਬੀ, ਹਿੰਦੀ, ਉਰਦੂ ਤਿੰਨ ਭਾਸ਼ਾਵਾਂ ਦਾ ਬਹੁਤ ਵਧੀਆ ਗਿਆਨ ਸੀ, ਪੜ੍ਹਦੇ ਸੀ, ਲਿਖਦੇ ਸੀ ਤਿੰਨਾਂ 'ਚ। ਤੇ ਮੈਂ ਕਿਹਾ ਵੀਰ ਬਈ ਰੇਡੀਓ ਸੁਣ ਲਿਆ, ਟੈਲੀਵਿਜ਼ਨ ਦੇਖ ਲਿਆ, ਅਖਬਾਰ ਪੜ੍ਹ ਲਿਆ, ਬੁੱਕਸ ਪੜ੍ਹ ਲਈਆਂ, ਬਾਰਾਂਦਰੀ ਗਾਰਡਨ ਘੁੰਮੇ ਜਾਂ ਬਾਜ਼ਾਰ ਜਾਇਆ ਜਾਂ ਗੁਰਦੁਆਰੇ ਮੰਦਿਰ ਜਾਇਆ, ਜਿੱਥੇ ਤੁਹਾਡਾ ਦਿਲ ਖੁਸ਼ ਹੁੰਦਾ ਕਰੋ। ਕਹਿੰਦਾ ਹੋਰ ਕੋਈ? ਉਹਨਾਂ ਨੂੰ ਬਹੁਤ ਕੁਛ ਜ਼ਿਆਦਾ ਪਤਾ ਸੀ। ਮੈਂ ਨਹੀਂ ਵੀਰ ਇੰਨਾ ਕਿਹਾ, ਜਿੱਥੇ ਤੁਹਾਡਾ ਮਨ ਖੁਸ਼ ਹੁੰਦਾ ਉਹ ਕਰੋ, ਕੰਮ ਨਾ ਕਰੋ ਕੋਈ। ਉਹ ਕਹਿੰਦੇ ਅੱਜ ਕਹਿੰਦਾ ਮੈਨੂੰ ਮੁੜ ਕੇ ਨਾ ਕਰੀਂ, ਮੈਂ ਜਿਸ ਦਿਨ ਮਰੂੰਗਾ ਉਦਣ ਵੀ ਮੈਂ ਕੰਮ ਕਰਦਾ ਮਰੂੰਗਾ, ਹੈਨਾ। ਇਸ ਤਰ੍ਹਾਂ ਚੱਲਦੇ ਰਹੇ। ਸਾਡੇ ਬੱਚਿਆਂ ਨੂੰ ਵੀ ਇਸ ਤਰ੍ਹਾਂ ਪਾਲਿਆ ਕਿ ਸ਼ਾਇਦ ਅਸੀਂ ਵੀ ਉਸ ਤਰ੍ਹਾਂ ਨਹੀਂ ਪਾਲ ਸਕਦੇ ਹੈਗੇ। ਜਦ ਉਹਨਾਂ ਨੂੰ ਅਸੀਂ ਮਿਲੇ ਸੀ ਨਾ, ਇਹ ਉਹਦੀ ਹਾਲਤ ਕੋਈ ਬਹੁਤੀ ਠੀਕ ਨਹੀਂ ਸੀ। ਪਹਿਲਾਂ ਤਾਂ ਉਹ ਮੈਂਟਲੀ ਅਪਸੈਟ ਸੀ, ਉਹ ਠੀਕ ਹੋ ਗਈ, ਸਕਿਨ ਸਾਰੀ ਖਰਾਬ ਹੋ ਗਈ ਸੀ। ਤੇ ਉਸ ਤੋਂ ਬਾਅਦ ਕੀ ਹੋਇਆ ਕਿ ਹੌਲੀ ਹੌਲੀ ਗੱਲਬਾਤ ਸ਼ੁਰੂ ਹੋਈ ਤੇ ਇੱਕ ਜਿਹੜੇ ਸਾਡੇ ਬੇਬੇ ਜੀ ਸੀ, ਉਹਨਾਂ ਨੇ ਸਾਨੂੰ ਇਹ ਕਿਹਾ ਸੀ ਵੀ ਮੈਂ ਸੀਤਾਰਾਮ ਨੂੰ ਲੁਧਿਆਣੇ ਤੋਂ ਲੈ ਕੇ ਆਈ ਹਾਂ, ਇਹ ਮੇਰਾ ਛੇਵਾਂ ਤੇ ਪਹਿਲਾ ਬੇਟਾ ਹੈ, ਪਹਿਲਾ ਤੇ ਛੇਵਾਂ ਬੇਟਾ ਹੈਗਾ, ਹੈਨਾ। ਇੱਕ ਸਾਡੀ ਕਹਿੰਦੇ ਮੇਰੀ ਬੇਟੀ ਹੈ, ਤੁਹਾਡੇ ਸਾਰੇ ਭੈਣ ਭਾਈ ਤੋਂ ਵੱਡਾ ਹੈ, ਇਹਦੀ ਥਾਂ ਵੱਡੇ ਦੀ ਉਹ ਰਹੂਗੀ, ਹੈਨਾ। ਤੇ ਉਹੀ ਥਾਂ ਰਹੀ ਹੈ ਵੀਰ ਦੇ ਨਾਲ। ਤੇ ਵੀਰ ਨੇ ਸਾਨੂੰ ਕਦੇ ਇਸ ਤਰ੍ਹਾਂ ਦੀ ਗੱਲ ਨਹੀਂ ਮਹਿਸੂਸ ਹੋਣ ਦਿੱਤੀ ਜਾਂ ਉਹਨੂੰ ਮਹਿਸੂਸ ਹੋਵੇ ਦੂਜਾ ਘਰ। ਉਹ ਸਗੋਂ ਸਾਨੂੰ ਕਹਿੰਦਾ ਸੀ ਵੀ ਤੁਸੀਂ ਸੰਭਲ ਕੇ ਚੱਲੋ, ਠੀਕ ਤਰੀਕੇ ਨਾਲ ਚੱਲੋ, ਅੱਗੇ ਵਧੋ, ਇੱਥੇ ਇਹ ਠੀਕ ਹੈ, ਉੱਥੇ ਇਹ ਠੀਕ ਹੈ। ਜਿਹੜੇ ਲੋਕ ਸੋਸ਼ਲ ਸਰਕਲ 'ਚੋਂ ਮਿਲਣਾ ਸੀ, ਉਹ ਦੱਸ ਦਿੰਦਾ ਸੀ ਇਹ ਜੋ ਇੰਨੇ ਬੰਦੇ ਵਧੀਆ ਨੇ, ਇੰਨੇ ਬੰਦੇ ਦਾ ਆਪਦੇ ਪਰਪਸ ਲਈ ਆਏ ਨੇ। ਬਹੁਤ ਨੇਕ ਇਨਸਾਨ ਸੀ।
ਇਹ ਕਹਿਣਾ ਸੱਚ ਹੀ ਹੋਵੇਗਾ ਕਿ ਕਈ ਵਾਰ ਖੂਨ ਦੇ ਰਿਸ਼ਤੇ ਵੀ ਓਨਾ ਸਾਥ ਨਹੀਂ ਨਿਭਾਉਂਦੇ, ਜਾਂ ਪ੍ਰੋਫੈਸਰ ਗਿਆਨ ਸਿੰਘ ਦੇ ਸ਼ਬਦਾਂ 'ਚ ਕਹਾਂ ਤਾਂ ਕਈ ਵਾਰ ਖੂਨ ਦੇ ਰਿਸ਼ਤੇ ਸੌਂ ਜਾਂਦੇ ਨੇ ਤੇ ਜਿਹੜੇ ਰੱਬ ਵੱਲੋਂ ਬਣਾਏ ਜਾਂ ਆਪ ਮੁਹਾਰੇ ਬਣੇ ਰਿਸ਼ਤੇ ਹੁੰਦੇ ਨੇ, ਉਹ ਜੀਵਨ ਭਰ ਲਈ ਤੁਹਾਡੇ ਨਾਲ ਰਹਿ ਜਾਂਦੇ ਨੇ।
ਕਈ ਵਾਰੀ ਖੂਨ ਦੇ ਰਿਸ਼ਤੇ ਬਿਲਕੁਲ ਸੌਂ ਜਾਂਦੇ ਨੇ, ਠੰਡੇ ਹੋ ਜਾਂਦੇ ਨੇ, ਜਾਂ ਸਿਉਂਕ ਦਾ ਰੂਪ ਧਾਰਨ ਕਰ ਜਾਂਦੇ ਜਾਂ ਅਮਰਵੇਲ ਦਾ ਰੂਪ ਧਾਰਨ ਕਰ ਜਾਂਦੇ ਨੇ। ਸਾਡੇ ਵੀ ਇੱਕ ਰਿਸ਼ਤੇਦਾਰ ਨੇ ਇਹ ਸਾਡੇ ਪਰਿਵਾਰ ਦਾ ਬਹੁਤ ਜ਼ਿਆਦਾ ਪ੍ਰਾਪਰਟੀ ਸਾਰੀ ਸਾਰੀ ਆਪਦੇ ਨਾਂ ਕਰਾ ਲਈ ਤੇ ਉਹ ਅਮਰਵੇਲ ਹੀ ਬਣ ਗਿਆ। ਤੇ ਉਹਨੇ ਮੁੜ ਕੇ ਕਿਹਾ ਵੀ ਨਾਂ ਤਾਂ ਤੁਹਾਡੇ ਹੈ ਨਹੀਂ, ਮੈਂ ਤੁਹਾਨੂੰ ਕੁਝ ਦਿੰਦਾ ਨਹੀਂ, ਮੇਰਾ ਦਿਲ ਹੀ ਨਹੀਂ ਕਰਦਾ ਹੈਗਾ। ਪਰ ਦੂਜੇ ਪਾਸੇ ਸੀਤਾਰਾਮ ਵੀਰ ਸੀ, ਉਹਦਾ ਕਰਜ਼ਾ ਸਾਡੇ ਜਿੰਮੇ ਇੰਨਾ ਕਿ ਅਸੀਂ ਸਾਰੇ ਭੈਣ ਭਾਈ ਸਾਡੇ ਬੱਚੇ ਲਾਹੁਣ ਤੇ ਲੱਗੇ ਰਹੀਏ, ਅਸੀਂ ਉਹਦਾ ਕਰਜ਼ਾ ਨਹੀਂ ਉਤਾਰ ਸਕਾਂਗੇ, ਇੰਨਾ ਜ਼ਿਆਦਾ ਕਰਜ਼ਾ ਹੈਗਾ। ਮੈਨੂੰ ਲੱਗਦੀ ਹੈ ਉਹਨਾਂ ਦਾ ਪਰਿਵਾਰ ਲੱਖਾਂ ਮਿਲ ਜਾਂਦੇ ਜਿੰਨਾ ਉਹ ਵੱਡੇ ਸੀ, ਪਰ ਸਾਨੂੰ ਸੀਤਾਰਾਮ ਵੀਰ ਨਹੀਂ ਸੀ ਮਿਲਣਾ, ਸਾਨੂੰ ਨਹੀਂ ਸੀ ਮਿਲ ਸਕਦਾ ਉਹ। ਜਿੱਡਾ ਵੱਡਾ ਉਹ ਹੈਗਾ ਸੀ, ਅਸੀਂ ਉਹਦੇ ਦੇਣਦਾਰ ਹਾਂ, ਕੁਦਰਤ ਦੇ ਦੇਣਦਾਰ ਹਾਂ, ਸਮਾਜ ਦੇ ਦੇਣਦਾਰ ਹਾਂ ਕਿ ਸਾਨੂੰ ਸੀਤਾਰਾਮ ਵੀਰ ਮਿਲਿਆ। ਬਹੁਤ ਵੱਡਾ ਸੀ, ਬਹੁਤ ਵੱਡਾ। ਜਿਹੜਾ ਕੁਛ ਅਸੀਂ ਇਹ ਕਰ ਵੀ ਰਹੇ ਹਾਂ, ਇਹ ਉਹਦੇ ਵਿੱਚੋਂ ਜੇ ਸਮੁੰਦਰ ਹੈ, ਸਮੁੰਦਰ ਚੋਂ ਇੱਕ ਡਰੋਪ ਦਾ ਹਜ਼ਾਰਵਾਂ ਹਿੱਸਾ ਹੋਊਗਾ ਜਿਹੜਾ ਉਹਦੇ ਬਰਾਬਰ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹੈਗੇ। ਅਸੀਂ ਉਹਨਾਂ ਦੀ ਯਾਦ ਨੂੰ ਇਹ ਲੰਬੇ ਟਾਈਮ ਰੱਖਣ ਲਈ ਇਹ ਵੀਰ ਸੀਤਾਰਾਮ ਯਾਦਗਾਰੀ ਲਾਇਬ੍ਰੇਰੀ ਤੇ ਕਮਿਊਨਿਟੀ ਹਾਲ ਬਣਾਇਆ, ਜਿਹੜਾ ਅੱਜ ਜਿਹਦਾ ਲੋਕ ਅਰਪਣ ਹੋ ਜਾਣਾ ਤੇ ਲੋਕਾਂ ਲਈ ਉਹ ਖੁੱਲ੍ਹਾ ਹੋਊਗਾ ਹਮੇਸ਼ਾ ਲਈ।
ਪ੍ਰੋਫੈਸਰ ਗਿਆਨ ਸਿੰਘ ਤੇ ਉਹਨਾਂ ਦੇ ਪਰਿਵਾਰ ਵੱਲੋਂ ਸੀਤਾ ਰਾਮ ਦੀ ਯਾਦ 'ਚ ਵੀਰ ਸੀਤਾ ਰਾਮ ਲਾਇਬ੍ਰੇਰੀ ਤੇ ਕਮਿਊਨਿਟੀ ਹਾਲ ਬਣਾਇਆ ਗਿਆ, ਜਿਸ ਦਾ ਲੋਕ ਅਰਪਣ ਸਮਾਰੋਹ ਕੀਤਾ ਗਿਆ। ਉਹ ਕਹਿੰਦੇ ਨੇ ਕਿ ਵੀਰ ਸੀਤਾ ਰਾਮ ਨੇ ਸਾਡੇ ਪਰਿਵਾਰ ਲਈ ਜੋ ਵੀ ਕੀਤਾ, ਇਹ ਉਸ ਦਾ ਬਹੁਤ ਛੋਟਾ ਹਿੱਸਾ ਹੈ।
ਜਦੋਂ ਉਹਦੀ ਮੌਤ ਹੋਈ ਹੈ ਤੇ ਅਸੀਂ ਇੱਥੇ ਪਾਠ ਦਾ ਭੋਗ ਪਾਇਆ, ਅਸੀਂ ਗਏ ਸਕੂਲ, ਸਕੂਲ ਜਾ ਕੇ ਸੀਨੀਅਰ ਸੈਕੰਡਰੀ ਸਕੂਲ ਹੈ, ਉਹਨਾਂ ਨੂੰ ਅਸੀਂ ਕਿਹਾ ਵੀ ਅਸੀਂ ਕੋਈ ਇਸ ਤਰ੍ਹਾਂ ਦਾ ਵੱਡਾ ਹਾਲ ਬਣਾਉਣਾ ਚਾਹੁੰਦੇ ਹਾਂ, ਪਰ ਸਾਡੀ ਇੱਕ ਰਿਕੁਐਸਟ ਹੈ ਵੀ ਅਸੀਂ ਪੂਰਾ ਉਹਦੇ ਤੇ ਸਾਰਾ ਕੁਛ ਲਾਇਬ੍ਰੇਰੀ ਵੀ ਡਿਵੈਲਪ ਕਰਨਾ, ਕਮਿਊਨਿਟੀ ਹਾਲ ਵੀ ਹੋਊਗਾ, ਵੀ ਸਿਰਫ ਸ਼ਾਮ ਨੂੰ ਆਫ ਸਕੂਲ ਆਵਰ 'ਚ 2 ਘੰਟੇ ਤੁਸੀਂ ਉਹਨੂੰ ਪਿੰਡ ਲਈ ਖੋਲ੍ਹ ਦਿਓ। ਉਹ ਨਹੀਂ ਮੰਨੇ। ਇਹ ਸਾਡਾ ਘਰ ਹੈ, ਨਾਲ ਆਪਾਂ ਲਾਇਬ੍ਰੇਰੀ ਤੇ ਕਮਿਊਨਿਟੀ ਹਾਲ ਬਣਾਇਆ ਹੈਗਾ ਜਿਹੜਾ ਉਹ ਬਣਾਇਆ ਹੈ। ਫਿਰ ਇਹ ਸੋਚਿਆ ਜਾਂ ਉਹਨਾਂ ਸਾਨੂੰ ਜਵਾਬ ਦਿੱਤਾ। ਫਿਰ ਇਹ ਸੋਚਿਆ ਸਾਡੇ ਕੋਲ ਜ਼ਮੀਨ ਹੈਗੀ, ਉਹਦਾ ਬੇਬੇ ਨੇ ਕਹਿ ਦਿੱਤੀ ਤੁਹਾਡਾ ਬੜਾ ਭਾਈ ਹੈ, ਉਹਦਾ ਹਿੱਸਾ ਹੈਗਾ। ਫਿਰ ਅਸੀਂ ਉਹਦੀ ਮੈਮਰੀ 'ਚ ਸੋਚਿਆ ਵੀ ਸਭ ਤੋਂ ਚੰਗਾ ਕੰਮ ਕੀ ਹੋ ਸਕਦਾ ਹੈ, ਉਹ ਲਾਇਬ੍ਰੇਰੀ ਤੇ ਕਮਿਊਨਿਟੀ ਹਾਲ ਹੀ ਸੀ। ਕਿਉਂਕਿ ਜਿਹੜਾ ਲਾਇਬ੍ਰੇਰੀ ਹੈ ਇਹਦੇ ਨਾਲ ਅਸੀਂ ਸੋਚਦੇ ਹਾਂ ਜਿੰਨਾ ਵਿੱਦਿਆ 'ਚ ਅਸੀਂ ਪਿੱਛੇ ਜਾ ਰਿਹਾ ਸਾਡਾ ਬੱਚੇ ਯੰਗ ਜਨਰੇਸ਼ਨ, ਇਹ ਉਹਦੇ ਲਈ ਜਿੰਨਾ ਅਸੀਂ ਕਰ ਸਕੀਏ। ਤੇ ਦੂਜਾ ਜਿਹੜਾ ਕਮਿਊਨਿਟੀ ਹਾਲ ਹੈ ਇਹ ਉਹਨਾਂ ਲੋਕਾਂ ਲਈ ਹੈ ਜਿਹੜੇ ਸਿੱਧੇ ਸਾਦੇ ਫੰਕਸ਼ਨ ਕਰਨਾ ਚਾਹਣਗੇ ਤੇ ਆਪਣੇ ਆਪ ਨੂੰ ਕਰਜ਼ੇ ਤੋਂ ਬਚਾਉਣਾ ਚਾਹਣਗੇ, ਆਪਣੇ ਆਪ ਨੂੰ ਬੇਲੋੜੇ ਖਰਚਿਆਂ ਤੋਂ ਬਚਾਉਣਾ ਚਾਹਣਗੇ। ਤੇ ਉਸ ਤੋਂ ਬਿਨਾਂ ਜਿਹੜੀ ਸਾਡੀ ਪਰਿਵਾਰ ਦੀ ਸਲਾਹ ਹੈ, ਅਸੀਂ ਆਪਦੀ ਕਮਾਈ ਚੋਂ ਇੰਨਾ ਕੁ ਪੈਸਾ ਇੱਥੇ ਲਾਉਂਦੇ ਰਹਾਂਗੇ। ਜਿਹੜੇ ਸਾਡੇ ਨੌਜਵਾਨ ਬੱਚੇ ਬੈਠੇ ਨੇ ਤੇ ਉਹ ਅਨਇੰਪਲਾਇਡ ਬੈਠਾ ਘਰੇ, ਉਹਨਾਂ ਦੀ ਕੋਈ ਇਸ ਤਰ੍ਹਾਂ ਟ੍ਰੇਨਿੰਗ ਕਰਾਉਂਦੇ ਰਹੀਏ ਕਿ ਉਹਨਾਂ ਨੂੰ ਕੋਈ ਨਾ ਕੋਈ ਨੌਕਰੀ ਜਲਦੀ ਮਿਲ ਸਕੇ ਤੇ ਉਹ ਆਪਣੀ ਜ਼ਿੰਦਗੀ ਨੂੰ ਤੋਰ ਸਕਣ।
ਜਦੋਂ ਵੀ ਸਾਡੀ ਜ਼ਿੰਦਗੀ 'ਚ ਕੋਈ ਹਾਦਸਾ ਵਾਪਰਦਾ ਹੈ ਤਾਂ ਕਈ ਵਾਰ ਸਾਨੂੰ ਇੰਜ ਜਾਪਣ ਲੱਗ ਜਾਂਦਾ ਹੈ ਕਿ ਸਭ ਖਤਮ ਹੋ ਗਿਆ ਜਾਂ ਉਮਰ ਭਰ ਲਈ ਕੁਝ ਅਧੂਰਾ ਰਹਿ ਗਿਆ। ਪਰ ਜਦੋਂ ਪ੍ਰੋਫੈਸਰ ਗਿਆਨ ਸਿੰਘ ਦੀ ਬਾਂਹ ਕੱਟੀ ਗਈ ਤਾਂ ਉਹਨਾਂ ਦੇ ਮਨ 'ਚ ਇਹ ਵਿਚਾਰ ਤੱਕ ਨਹੀਂ ਆਇਆ। ਉਹਨਾਂ ਨੇ ਇਸ ਨੂੰ ਇੱਕ ਚੁਣੌਤੀ ਸਮਝ ਕੇ ਐਕਸੈਪਟ ਕੀਤਾ ਤੇ ਚੜ੍ਹਦੀ ਕਲਾ 'ਚ ਰਹੇ ਤੇ ਆਪਣੀ ਜ਼ਿੰਦਗੀ ਤੋਂ ਉਹ ਪੂਰੀ ਤਰ੍ਹਾਂ ਸੰਤੁਸ਼ਟ ਹਨ।
ਉਸ ਮੌਕੇ ਸਾਡੇ ਪਿੰਡ ਗੌਰਮੈਂਟ ਡਿਸਪੈਂਸਰੀ ਸੀ, ਜਾਂ ਡਾਕਟਰ ਆਇਆ, ਡਾਕਟਰ ਨੇ ਟੈਟਨਸ ਦਾ ਟੀਕਾ ਦੇਣਾ ਸੀ, ਉਹ ਇੰਨਾ ਕੰਬ ਗਿਆ, ਮੇਰੇ ਐਂਪੂਟੇਸ਼ਨ ਮੌਕੇ ਤੇ ਸੀ, ਬਾਂਹ ਕੱਟੀ ਗਈ ਸੀ, ਨਾਲੋਂ ਖੂਨ ਚੱਲ ਰਿਹਾ ਸੀ, ਉਹ ਤੋਂ ਇੰਜੈਕਸ਼ਨ ਨਹੀਂ ਦਿੱਤਾ ਗਿਆ। ਤੇ ਜਿਹੜੀ ਨਰਸ ਆਈ ਸੀ ਬੀਬੀ ਭਗਵੰਤ, ਉਹਨੇ ਕਿਹਾ ਵੀ ਇਹ ਤਾਂ ਮੈਂ ਕਰੂੰ ਕੰਮ, ਉਹਨੇ ਆਇਆ ਇੱਕ ਮਿੰਟ ਦੇਤਾ। ਫਿਰ ਪਿੰਡ 'ਚ ਕੋਈ ਵੀ ਗੱਡੀ ਨਹੀਂ ਸੀ, ਸਾਡੇ ਘਰੇ ਵੀ ਇੰਨੇ ਪੈਸੇ ਨਹੀਂ ਸੀ ਕਿਤੋਂ ਹੋਰ ਵੀ ਲਿਆਂਦੇ ਜਾਂਦੇ, ਕਿਉਂਕਿ ਘਰ ਜ਼ਮੀਨ ਬਹੁਤ ਘੱਟ ਸੀ, ਗਰੀਬੀ ਸੀ, ਕਰਜ਼ਾ ਸਾਰਾ ਕੁਛ। ਤੇ ਫਿਰ ਪਿੱਛੋਂ ਕੋਈ ਵਿਆਹ ਵਾਲੀ ਗੱਡੀ ਆਉਂਦੀ ਸੀ, ਵਿਆਹ ਵਾਲੀ ਗੱਡੀ ਦੇ ਵਿੱਚ ਮੈਨੂੰ ਦੋ ਬੰਦੇ ਲੈ ਗਏ, ਇੱਕ ਸਾਡੇ ਘਰਾਂ ਚੋਂ ਚਾਚਾ ਸੁੱਚਾ, ਦੂਜਾ ਸਾਡਾ ਚਾਚਾ ਭੂਪ, ਉਹ ਲੈ ਗਏ। ਖੰਨੇ ਤੋਂ ਬੱਸ ਲਈ, ਢੋਲੇ ਵਾਲੇ ਚੌਂਕ ਉਤਰੇ, ਫਿਰ CMC ਗਏ, ਫਿਰ ਮੇਰਾ ਉੱਥੇ ਇਲਾਜ ਹੋਇਆ। ਜਿਹੜੀ ਗੱਲ ਤੁਸੀਂ ਦੇਖਣ ਵਾਲੇ ਕਹਿੰਦੇ ਹੋ, ਇੱਕ ਤਾਂ ਮੇਰਾ ਸਿੱਖ ਪਰਿਵਾਰ 'ਚ ਜਨਮ ਹੋਇਆ, ਉਹੀ ਮੈਂ ਸਾਰਾ ਕੁਛ ਉਸ ਤਰ੍ਹਾਂ ਦਾ ਮੈਂ ਅਕਵਾਇਰ ਕੀਤਾ ਤੇ ਕਰਨਾ ਮੈਨੂੰ ਚਾਹੀਦਾ ਸੀ। ਤੇ ਫਿਰ ਮੈਨੂੰ ਇਹ ਸੀ ਕਿ ਮੈਂ ਵਾਲ ਕਟਾ ਦਿੱਤੇ ਜਾਣ, ਇਹੋ ਜਿਹੀਆਂ ਰਾਇ ਮਿਲਦੀਆਂ ਸੀ। ਇਹ ਮੈਂ ਉਹ ਵਾਲ ਕਟਾਉਣੇ ਰੱਖਣੇ ਆਪਦੀ ਜ਼ਿੰਦਗੀ ਹੈ, ਮੈਂ ਉਹ 'ਚ ਕੋਈ ਦਖਲ ਨਹੀਂ ਦਿੰਦਾ, ਪਰ ਮੈਂ ਨਹੀਂ ਕਟਾਏ, ਮੈਂ ਨਹੀਂ ਮੈਂ ਰੱਖੂੰਗਾ, ਇਹ ਜੂੜਾ ਕਰਨ ਦਾ ਮੈਂ ਕਰਦਾ ਰਹੂੰਗਾ। ਇਹ ਮੇਰੇ ਦੋ ਭੈਣਾਂ ਸੀ, ਮਨਜੀਤ ਭੈਣ ਤੇ ਪਰਨੀ ਭੈਣ, ਦੋਨੇ ਮੇਰਾ ਜੂੜਾ ਕਰਦੇ ਹੁੰਦੀਆਂ ਸੀ। ਉਮਰ ਤਕਰੀਬਨ ਇੱਕੋ ਜਿਹੀ ਤੇ ਮੇਰੇ ਤੋਂ 2-2 ਸਾਲ ਛੋਟੀਆਂ ਸੀ। ਇੱਕ ਦਿਨ ਮੇਰੇ ਨਾਲ ਲੜ ਪਈਆਂ, ਕਹਿੰਦੀ ਤੇਰਾ ਜੂੜਾ ਨਹੀਂ ਕਰਨਾ ਹੈਗਾ। ਮੈਂ ਕਿਹਾ ਕੋਈ ਨਾ ਭਾਈ, ਮੈਂ ਤੁਹਾਡੇ ਤੋਂ ਕਰਾਉਂਦਾ ਹੀ ਨਹੀਂ। ਮੈਂ ਕਿਹਾ ਵੀ ਮੈਂ ਕਹਤਾ ਤੁਹਾਡੇ ਤੋਂ ਕਰਾਉਂਦਾ ਨਹੀਂ, ਹੁਣ ਮੈਂ ਕਰੂੰਗਾ ਕਿਵੇਂ? ਮੈਂ ਸੰਦੂਕ ਸੀ ਬੇਬੇ ਦਾ ਪਿਆ ਪੁਰਾਣਾ, ਉਹਦੇ ਆਲੇ ਦੁਆਲੇ ਗੇੜੇ ਦੇ ਕੇ ਇੱਕ ਪਾਸੇ ਖੜ੍ਹ ਕੇ ਜੂੜਾ ਕਰਨਾ ਸ਼ੁਰੂ ਕਰ ਲਿਆ। ਮੈਂ ਦੋ ਵਾਰੀ ਕੀਤਾ ਨਹੀਂ, ਤੀਜੀ ਵਾਰੀ ਮੇਰਾ ਜੂੜਾ ਹੋ ਗਿਆ। ਫਿਰ ਮੈਂ ਆ ਕੇ ਕਹਦਾ, ਮੈਂ ਭੈਣ ਮੇਰਾ ਤਾਂ ਹੱਲ ਹੈ, ਕਹੀਂ ਵੀ ਸਭ ਤੋਂ ਗਲਤੀ ਨਾ ਕਿਹਾ ਹੈਗਾ ਸੀ, ਮੈਂ ਨਹੀਂ ਹੁਣ ਤਾਂ ਮੈਂ ਕਰੂੰ। ਮੈਨੂੰ ਜੂੜਾ ਕਰਨ 'ਚ, ਮੈਨੂੰ ਪੱਗ ਬੰਨ੍ਹਣ 'ਚ, ਮੈਨੂੰ ਗੱਡੀ ਚਲਾਉਣ 'ਚ, ਮੈਨੂੰ ਕੋਈ ਕੰਮ ਕਰਨ 'ਚ ਕਦੇ ਕੋਈ ਪ੍ਰੋਬਲਮ ਨਹੀਂ ਆਈ। ਇੱਕ ਉਸ ਮੌਕੇ ਜ਼ਰੂਰ ਸੀ ਵੀ ਜਾਂ ਮੇਰੀ ਬਾਂਹ ਕੱਟੀ ਗਈ ਹੈ, ਜਾਂ ਤਾਂ ਮੈਂ ਠੂਠਾ ਫੜ ਲਾਂ ਆਪਦੇ ਟੱਬਰ 'ਤੇ ਜਾਂ ਰਿਸ਼ਤੇਦਾਰਾਂ 'ਤੇ ਜਾਂ ਭੈਣ ਭਾਈਆਂ 'ਤੇ ਡਿਪੈਂਡੈਂਟ ਹੋ ਜਾ। ਦੂਜਾ ਸੀ ਕਿ ਮੈਂ ਚੈਲੰਜ ਐਕਸੈਪਟ ਕਰਾਂ। ਮੈਂ ਚੈਲੰਜ ਐਕਸੈਪਟ ਕੀਤਾ, ਜਿਹੋ ਜਿਹੇ ਸਾਧਨ ਸੀ ਉਹਨਾਂ 'ਚ ਲਗਾਤਾਰ ਪੜ੍ਹਦਾ ਗਿਆ ਅਤੇ ਆਪਦੀ ਐਜੂਕੇਸ਼ਨ ਕੁਆਲੀਫਿਕੇਸ਼ਨ ਵਧਾਉਂਦਾ ਗਿਆ, ਉਹਦੇ ਨਾਲ ਮੈਂ ਸੌਖਾ ਰਿਹਾ। ਮੈਂ ਤਾਂ ਇੰਨਾ ਜ਼ਿੰਦਗੀ ਤੋਂ ਸੰਤੁਸ਼ਟ ਹਾਂ, ਆਪਦੇ ਪਰਿਵਾਰ ਤੋਂ, ਆਪਦੇ ਭੈਣ ਭਾਈਆਂ ਤੋਂ, ਇਹ ਆਪਦੇ ਆਲੇ ਦੁਆਲੇ ਤੋਂ ਵੀ ਇੰਨਾ ਸੰਤੁਸ਼ਟ ਹਾਂ ਕਿ ਉਹਨਾਂ ਨੇ ਮੈਨੂੰ ਇੰਨਾ ਕੁਛ ਦਿੱਤਾ ਕਿ ਸ਼ਾਇਦ ਮੈਂ ਉਹਨਾਂ ਡਿਜ਼ਰਵ ਵੀ ਨਹੀਂ ਸੀ ਕਰਦਾ। ਦੂਜੀ ਗੱਲ, ਮੈਨੂੰ ਸਮਾਜ ਤੇ ਸਰਕਾਰ ਨੇ ਇੰਨਾ ਦਿੱਤਾ, ਨਾ ਤਾਂ ਮੇਰੀ ਕਦੇ ਤਨਖਾਹ ਮੇਰੀਆਂ ਲੋੜਾਂ ਤੋਂ ਮੁੱਕੀ ਹੈ, ਸਗੋਂ ਵੱਧਦੀ ਰਹੀ ਹੈ, ਨਾ ਕਦੇ ਮੇਰਾ ਜਿਹੜਾ ਹੈਗਾ ਪੈਨਸ਼ਨ ਮੇਰੇ ਤੋਂ ਮੁੱਕਦੀ ਹੈ, ਸਗੋਂ ਉਹਦੇ ਵਿੱਚੋਂ ਹੀ ਅਸੀਂ, ਮੇਰੀ ਮਿਸਿਸ ਵੀ ਪੈਨਸ਼ਨ 'ਤੇ ਹੈ, ਇਹ ਦੋਨੇ ਯੂਨੀਵਰਸਿਟੀ ਪ੍ਰੋਫੈਸਰ ਰਿਟਾਇਰ ਹੋਏ ਹੈ, ਸਾਡਾ ਸਾਰਾ ਕੰਮ ਉੱਥੋਂ ਚੱਲੀ ਜਾਂਦਾ ਤੇ ਸਗੋਂ ਅਸੀਂ ਉਹਦੇ ਵਿੱਚੋਂ ਚੰਗੇ ਕੰਮਾਂ ਲਈ ਜਿੰਨਾ ਸਾਡੇ ਤੋਂ ਲੱਗਦਾ ਅਸੀਂ ਲਾ ਰਹੇ ਹਾਂ।
ਵੀਰ ਸੀਤਾ ਰਾਮ ਵਰਗੀਆਂ ਨੇਕ ਰੂਹਾਂ ਸਾਨੂੰ ਰਿਸ਼ਤਿਆਂ ਦੀ ਅਹਿਮੀਅਤ ਬਾਰੇ ਬਹੁਤ ਕੁਝ ਸਿਖਾ ਜਾਂਦੀਆਂ ਨੇ। ਜਿਵੇਂ ਪ੍ਰੋਫੈਸਰ ਗਿਆਨ ਸਿੰਘ ਨੇ ਉਹਨਾਂ ਦੀ ਸ਼ਖਸੀਅਤ ਨੂੰ ਬਿਆਨ ਕੀਤਾ, ਉਹ ਸਾਨੂੰ ਬਹੁਤ ਕੁਝ ਸਮਝਾ ਜਾਂਦੀ ਹੈ। ਇੱਕ ਚੰਗਾ ਇਨਸਾਨ ਬਣਨਾ, ਇਨਸਾਨੀਅਤ ਨੂੰ ਜਿਉਂਦਾ ਰੱਖਣਾ ਤੇ ਬਿਨਾਂ ਕਿਸੇ ਲਾਲਚ ਤੇ ਮਤਲਬ ਤੋਂ ਰਿਸ਼ਤਿਆਂ ਦੀ ਸੰਭਾਲ ਤੇ ਕਦਰ ਕਰਨੀ।
ਵੱਡਾ ਪੜਾਅ ਆਉਂਦਾ ਹੈ ਉਹਨਾਂ ਦਾ ਜਿਸ ਦਿਨ ਉਹਨਾਂ ਦਾ ਆਖਰੀ ਦਿਨ ਹੈਗਾ, ਤੇ ਜਦ ਉਹ ਥੋੜ੍ਹੇ ਜਿਹੇ ਮਤਲਬ ਉਲਟੀ ਕਰਨ ਲੱਗੇ, ਮੈਂ ਤੇ ਮੇਰੀ ਮਿਸਿਸ ਭੱਜ ਕੇ ਗਏ। ਕੋਵਿਡ-19 ਦੇ ਦਿਨ ਸੀ ਤੇ ਬਹੁਤ ਮਾੜੇ ਦਿਨ ਸੀ, ਤੇ ਡਾਕਟਰ ਤੋਂ ਅਪਾਇੰਟਮੈਂਟ ਲੈਣ ਲਈ ਵੀ ਕਿਸੇ ਦੀ ਸਿਫਾਰਿਸ਼ ਲਵਾਈ ਗਈ। ਡਾਕਟਰ ਦੀ ਅਪਾਇੰਟਮੈਂਟ ਲਈ, ਜਦੋਂ ਡਾਕਟਰ ਦੀ ਅਪਾਇੰਟਮੈਂਟ ਲਈ ਤੇ ਜਾਣ ਲਈ ਗੱਡੀ ਬਾਹਰ ਕੱਢੀ, ਗੱਡੀ ਜਸਟ ਰਿਵਰਸ 'ਚ ਪਿੱਛੇ ਕੀਤੀ ਹੈ, ਜਦ ਨੂੰ ਉਹ ਮੇਰੀ ਮਿਸਿਸ ਦੇ ਮੋਢੇ 'ਤੇ ਪੂਰੇ ਹੋ ਚੁੱਕੇ ਸੀ, ਹੈ ਨਾ। ਅੰਦਰ ਲਿਆਇਆ, ਸਾਨੂੰ ਭੁਲੇਖਾ ਸੀ ਕਿ ਵੀ ਹਾਲੇ ਇਹ ਜਿਉਂਦੇ ਨੇ, ਅਸੀਂ ਹਾਰਟ ਪੰਪ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਮੇਰੀ ਮਿਸਿਸ, ਮੈਂ, ਇੱਕ ਸਾਡੇ ਹੈਲਪ ਕਰਦੇ ਨੇ ਆਸ਼ਾ, ਤੇ ਗੁਆਂਢ 'ਚ ਨਰਿੰਦਰ ਸਿੰਘ ਢੀਂਡਸਾ ਤੇ ਡਾਕਟਰ ਸਰੀਨ ਨੇ, ਸਾਰਿਆਂ ਨੇ ਆ ਕੇ ਫਿਰ ਡਾਕਟਰ ਸਰੀਨ ਨੇ ਕਹਿੰਦਾ ਵੀ ਇਹ ਤਾਂ ਹੁਣ ਪੂਰੇ ਹੋ ਚੁੱਕੇ ਨੇ। ਫਿਰ ਸੀ ਕਿ ਉਹਨਾਂ ਦੀ ਲਾਸ਼ ਨੂੰ ਪਿੰਡ ਲਿਆਂਦਾ ਜਾਵੇ, ਪਰ ਡਾਕਟਰ ਸਰੀਨ ਨੇ ਕਿਹਾ ਵੀ ਤੁਹਾਨੂੰ ਥਾਣੇ ਇੰਨੇ ਬੰਦੇ ਰਾਹ 'ਚ ਤੁਹਾਨੂੰ ਕਿਸੇ ਨੇ ਲਾਸ਼ ਜਾਣ ਨਹੀਂ ਦੇਣੀ। ਪਰਮਿਸ਼ਨ ਲੈ ਕੇ ਕ੍ਰੀਮੇਸ਼ਨ ਉੱਥੇ ਕੀਤੀ ਗਈ। ਉਹਨਾਂ ਨੇ ਆਪਦੀ ਜ਼ਿੰਦਗੀ 'ਚ ਸਾਨੂੰ ਦਿੱਤਾ ਹੀ ਦਿੱਤਾ, ਸਾਤੋਂ ਲਿਆ ਕਦੇ ਨਹੀਂ ਹੈਗਾ। ਤੇ ਫਿਰ ਇੱਕ ਸਾਨੂੰ ਨਹੀਂ, ਇਸ ਪਿੰਡ ਦੇ ਆਲੇ ਦੁਆਲੇ ਦੇ ਪਿੰਡਾਂ ਨੂੰ ਤੇ ਪਟਿਆਲੇ ਬਾਰਾਦਰੀ ਗਾਰਡਨ ਜਿੰਨੇ ਲੋਕ ਆਉਂਦੇ ਸੀ ਉਹ ਤੇ ਸਾਡੇ ਘਰਾਂ ਦੇ ਆਲੇ ਦੁਆਲੇ, ਇਹ ਉਹਦਾ ਸੰਤ ਵਾਲਾ ਹੀ ਇੱਕ ਇਮੇਜ ਸੀ। ਬਹੁਤ ਹੀ ਵੱਡਾ ਉੱਚਾ ਸੁੱਚਾ ਕਿ ਸਪਸ਼ਟ ਸੀ, ਸਾਰਾ ਕੁਛ ਹੈਲਪਫੁਲ ਸੀ, ਸਾਰਾ ਉਸ ਤਰ੍ਹਾਂ ਦਾ ਇਨਸਾਨ ਸੀ। ਜਿੱਦਣ ਸ਼ਾਮ ਨੂੰ ਉਹਨਾਂ ਦੀ ਡੈਥ ਹੁੰਦੀ ਹੈ, ਸੁਬਾਹ ਦੇ ਦੁਪਹਿਰੇ ਉਹਨਾਂ ਨੇ ਆਪਦੀ ਮਰਜ਼ੀ ਦਾ ਕੰਮ ਕੀਤਾ ਹੈਗਾ। ਉਹ ਜ਼ਿੰਦਗੀ ਪੂਰੀ ਅਣਖ ਨਾਲ ਜਿਉਇਆ ਤੇ ਇੱਜ਼ਤ ਨਾਲ ਜਿਉਇਆ ਹੈਗਾ। ਤੇ ਜਿਹੜੇ ਉਹਦੇ ਰਿਸ਼ਤੇ ਨੇ ਉਹ ਐਡੇ ਵੱਡੇ ਨੇ, ਇਹਨਾਂ ਤੋਂ ਤਾਂ ਇੰਨੀ ਸੇਧ ਮਿਲਦੀ ਹੈ ਕਿ ਅਸੀਂ ਬੇਲੋੜਾ ਸਮਾਨ ਇਕੱਠਾ ਕਰੀ ਜਾਂਦੇ ਹਾਂ ਤੇ ਬਹੁਤ ਘੱਟ ਲੋੜ ਹੁੰਦੀ ਹੈ, ਅਸੀਂ ਲੋਕਾਂ ਦਾ ਖਾਈ ਜਾਂਦੇ ਹਾਂ, ਲੋਕਾਂ ਦਾ ਦੱਬੀ ਜਾਂਦੇ ਹਾਂ। ਸਾਨੂੰ ਅਮਰਬੇਲ ਦਾ ਰੂਪ ਕਦੇ ਵੀ ਧਾਰਨ ਨਹੀਂ ਕਰਨਾ ਚਾਹੀਦਾ। ਜਿਹੜੀ ਰਿਸ਼ਤਿਆਂ ਦੀ ਅਹਿਮੀਅਤ ਹੈ ਉਹ ਸਾਨੂੰ ਇਹ ਸੋਚਣਾ ਚਾਹੀਦਾ ਹੈ। ਇਹ ਲਿਓ ਟਾਲਸਟਾਏ ਨੇ ਇਹ ਲਿਖਿਆ ਸੀ, ਆਦਮੀ ਨੂੰ ਕਿੰਨੀ ਭੋਏਂ ਲੋੜੀਂਦੀ, ਤੇ ਉਹਨੇ ਆਪ ਹੀ ਜਵਾਬ ਦਿੱਤਾ ਸੀ ਕਿ 3.5 ਹੱਥ ਚਾਹੀਦੇ ਹੁੰਦੇ। ਉਹ ਕਬਰ ਦੀ ਗੱਲ ਕਰਦਾ ਸੀ, ਪਰ ਗੋਰਕੀ ਨੇ ਉਹਦਾ ਜਵਾਬ ਹੋਰ ਦਿੱਤਾ। ਗੋਰਕੀ ਕਹਿੰਦਾ ਜਿਉਂਦੇ ਬੰਦੇ ਦੀ ਤਾਂ ਹਵਸ ਨਹੀਂ ਪੂਰੀ ਹੁੰਦੀ, ਉਹ ਅਮਰਬੇਲ ਵੀ ਬਣ ਜਾਂਦਾ ਹੈ, ਆਪਦਿਆਂ ਦਾ ਗਲ ਵੀ ਘੁੱਟਦਾ, ਆਪਦੇ ਹੱਡੀਆਂ ਵੀ ਕੱਢਦਾ ਹੈਗਾ, ਪਰ ਮਰੇ ਹੋਏ ਬੰਦੇ ਨੂੰ 3.5 ਹੱਥ ਜ਼ਮੀਨ ਚਾਹੀਦੀ ਜੇ ਉਹਨੂੰ ਮਿਲ ਜਾਵੇ, ਉਹਦੀ ਅਰਥ ਹੀ ਨਹੀਂ ਚਾਹੀਦੀ ਹੁੰਦੀ ਹੈਗੀ। ਇਸ ਲਈ ਸਾਨੂੰ ਬਹੁਤ ਚੀਜ਼ਾਂ ਘੱਟ ਦੀ ਲੋੜ ਹੈ। ਅਸੀਂ ਹਵਸ ਨੂੰ ਰੋਕੀਏ, ਅਸੀਂ ਚੰਗੇ ਇਨਸਾਨ ਬਣੀਏ, ਉਧਰ ਨੂੰ ਚੱਲੀਏ, ਉਹਦੇ ਨਾਲ ਇਨਸਾਨੀਅਤ ਜਿਊਗੀ। ਸੀਤਾ ਰਾਮ ਬਾਈ ਵਰਗੇ ਬੰਦੇ ਆਉਣਗੇ, ਸਾਡੀ ਰਹਿਨੁਮਾਈ ਕਰਨਗੇ ਤੇ ਅਸੀਂ ਉਧਰ ਨੂੰ ਚੱਲਦੇ ਰਹਾਂਗੇ।